ਆਹ ਮੁੰਡਾ ਤੁਸੀਂ ਵੇਖਿਆ ਹੋਣਾ, ਬਹੁਤ ਵਾਇਰਲ ਹੋਇਆ ਹੈ ਪਿਛਲੇ ਦਿਨਾਂ 'ਚ, ਤੇ ਗਵਾਂਢਣ ਆਪਦੀ ਚਾਚੀ ਨਾਲ ਹੀ ਲਵ ਲੂਵ ਚਲਾਈ ਖੜਾ ਸੀਗਾ ਇਹ। ਤੇ sachdipadtal ਵਾਲਾ ਮੇਰਾ ਵੀਰ ਫੇਰ ਪਹੁੰਚਿਆ ਇਹਦੇ ਕੋਲ, ਇਹਦਾ ਉਹਨੇ ਪੱਖ ਲਿਆ ਤੇ ਉਹਨਾਂ ਨਾ ਇਹਨੂੰ ਵਰਗਲਾ ਕੇ ਜੇ ਬਾਇਆ, ਇਹਨੂੰ ਐ ਕਿਹਾ ਹੋਣਾ ਵੀ ਤੈਨੂੰ ਅਸੀਂ ਨਾ ਸੱਚਾ ਬਣਾਉਣੇ ਆ ਤੇ ਤੂੰ ਬਹਿ ਕੇ ਇੰਟਰਵਿਊ ਕਰ ਲਾ ਸਾਡੇ ਨਾਲ। ਜਿੰਨਾ ਮੇਰੇ ਵੀਰਾਂ ਨੂੰ ਨਹੀਂ ਪਤਾ ਹੈਗਾ, ਮੈਂ ਫੇਰ ਦੱਸਦਾ ਵੀ ਇਹ ਮੁੰਡੇ ਨੇ ਆਪਦੀ ਗਵਾਂਢਣ ਆਪਦੀ ਚਾਚੀ ਨਾਲ ਹੀ ਉਹਦਾ ਅਫੇਅਰ ਸੀਗਾ ਤੇ ਇਹਦੇ ਚਾਚੇ ਨੇ ਇਹਦੇ ਨਾਲ ਹੀ ਤੋਰਤੀ ਇਹਦੀ ਚਾਚੀ ਵੀ ਤੂੰ ਆਪਦੇ ਘਰੇ ਹੀ ਲੈ ਜਾ ਹੁਣ। ਜੇ ਉਹਨੂੰ ਪਤਾ ਲੱਗ ਗਿਆ ਹੋਣਾ ਇਹਨਾਂ ਦੀ ਗੱਲਬਾਤ ਦਾ ਤੇ ਉਹਨੇ ਤੋਰਤੀ ਨਾਲ ਹੀ ਵੀ ਲੈ ਆਸ਼ਕੀ ਕਰਦੇ ਸੀ ਤੇ ਹੁਣ ਘਰੇ ਹੀ ਲੈ ਜਾ ਆਪਦੇ। ਤੇ ਆਓ ਇਹਦੀ ਆਪਾਂ ਇੰਟਰਵਿਊ ਵੇਹਣੇ ਆ ਨਾਲ ਨਾਲ।
ਕੰਮ ਤਾਂ ਜੀ ਜੋ ਕੁੱਲ ਮਿਲਾ ਕੇ ਹੋਇਆ ਤਾਂ ਵੈਸੇ ਗਲਤੀ ਹੈ ਜੀ, ਠੀਕ ਹੈ ਜੀ, ਪਰ ਬਾਕੀ ਲੇਕਿਨ ਉਹਨੂੰ ਜਿਵੇਂ ਲੱਗਿਆ ਜੀ ਉਵੇਂ ਉਹਨੇ ਕਰਤਾ ਜੀ, ਠੀਕ ਹੈ ਜੀ।
ਕੰਨਾਂ 'ਚ 250 ਦੇ ਹੈੱਡਫੋਨ ਲਾ ਕੇ ਚੌੜਾ ਹੋ ਕੇ ਐ ਬੈਠਾ ਵੀ ਜਿਵੇਂ ਪਤਾ ਨਹੀਂ ਕਿੱਡੀ ਕੁ ਜੰਗ ਲੜ ਕੇ ਆਇਆ ਹੁੰਦਾ, ਸਾਲਾ ਛਪਰੀ ਜਿਹਾ। ਇਹਦਾ ਨਾਮ ਮਿੱਤਰੋ ਸਾਨੂੰ ਨਹੀਂ ਪਤਾ, ਅਸੀਂ ਤਾਂ ਛਪਰੀ ਕਵਾਂਗੇ ਇਹਨੂੰ, ਛਪਰੀ ਪ੍ਰੋ ਮੈਕਸ।
ਤੁਹਾਡੇ ਨਾਲ ਜਿਹੜੀ ਉਹ ਬਾਈ ਨੇ ਤੋਰੀ ਹੈ ਆਪਦੇ ਘਰ ਵਾਲੀ, ਤੁਸੀਂ ਕੰਮ ਸਹੀ ਕਰਿਆ ਜਾਂ ਗਲਤ ਕਰਿਆ?
ਪਹਿਲਾਂ ਤਾਂ ਬਾਈ ਯਾਰ ਮੈਂ ਤੈਨੂੰ ਪੁੱਛਣਾ ਚਾਹੁੰਦਾ ਵੀ ਤੂੰ ਸਹੀ ਗਲਤ ਪੁੱਛਦਾ ਪਿਆ ਹੈ, ਵੀ ਤੈਨੂੰ ਲੱਗਦਾ ਤੂੰ ਆਪਦੇ ਦਿਲ ਤੇ ਹੱਥ ਰੱਖ ਕੇ ਦੱਸੀ ਵੀ ਇਹ ਕੰਮ ਸਹੀ ਹੋਇਆ? ਸਾਨੂੰ ਤਾਂ ਇਹ ਕੰਮ ਬਿਲਕੁਲ ਕੋਕੇਦਾਰ ਲੱਗਦਾ ਪਿਆ, ਸਿਰਾ ਐ ਕੋਕੇ ਜੜੇ ਆ ਬੰਦੇ ਨੇ, ਨਾਲ ਹੀ ਤੋਰਤੀ ਉਹਨੇ ਵੀ ਲੈ ਜਾ।
ਤੇ ਲੇਕਿਨ ਪਰ ਪਹਿਲਾਂ ਵੀ ਇਹਦਾ 2-3 ਵਿਆਹ ਹੋਏ ਹੋਏ ਆ ਜੀ, ਠੀਕ ਹੈ ਜੀ। ਤੇ ਲੇਕਿਨ ਇਹਨੇ ਐਦਾਂ ਕੰਮ ਵੈਸੇ ਗਲਤੀ ਕੀਤਾ ਜੀ, ਇਹ ਜੋ ਕੀਤਾ ਤਾਂ।
ਕਿਹਨੇ ਕਰਿਆ ਗਲਤ?
ਇਹਨੇ ਜੀ, ਘਰ ਵਾਲੇ ਨੇ ਜੀ।
ਲੈ ਸਾਲਾ ਨਹੀਂ ਤੇ ਆਂਦਾ ਘਰ ਵਾਲੇ ਨੇ ਗਲਤ ਕੀਤਾ ਹੈ। ਤੂੰ ਉਹਨੂੰ ਜਾ ਕੇ ਉਹਨਾਂ ਦੇ ਘਰੇ ਹੈ, ਇਹਦਾ ਨਾ ਦਿਓਰ ਨਾਲ ਸੀ ਇਹਦੀ ਕੋਈ ਯਾਰੀ ਦੋਸਤੀ, ਇਹ ਕੁੜੀ ਦੇ ਦਿਓਰ ਨਾਲ ਜਿਹਦੇ ਨਾਲ ਇਹਦੀ ਆਸ਼ਕੀ ਚੱਲਦੀ ਸੀ, ਤਾਂ ਇਹ ਘਰੇ ਜਾਂਦਾ ਸੀ। ਤੇ ਸਾਲਿਆ ਤੂੰ ਬਹੁਤ ਚੰਗਾ ਕੰਮ ਕੀਤਾ ਹੈ। ਆਂਦਾ ਉਹਨੇ ਕੰਮ ਗਲਤ ਕਰਿਆ ਉਹਦੇ ਘਰ ਵਾਲੇ ਨੇ, ਅਸੀਂ ਸਹੀ ਕਰਦੇ ਪਏ ਸੀ। ਸਾਲਾ ਨਹੀਂ ਤੇ।
ਨਹੀਂ, ਤੁਸੀਂ ਚੰਗਾ ਕਰਿਆ?
ਅਸੀਂ ਵੀ ਗਲਤ ਕੀਤਾ ਜੀ, ਮੰਨਦੇ।
ਇੱਕ ਗੁਆਂਢੀਆਂ ਦਾ ਘਰ ਪੱਟਤਾ ਹੈ, ਉਹਦੇ ਬੱਚੇ ਸੀ ਛੋਟੇ ਛੋਟੇ, ਉਹਦੀ ਰੋਟੀ ਪੱਕਦੀ ਸੀ, ਉਹਦਾ ਘਰ ਉਜਾੜਤਾ। ਤੁਸੀਂ ਜ਼ਿੰਮੇਵਾਰ ਨਹੀਂ ਮੰਨਦੇ ਆਪਣੇ ਆਪ ਨੂੰ ਵੀ ਮੈਂ ਕੰਮ ਗਲਤ ਕਰਿਆ?
ਉਹ ਤਾਂ ਮੰਨਦੇ ਹੀ ਕੰਮ ਗਲਤ ਕੀਤਾ ਜੀ, ਤੇ ਪਰ ਲੇਕਿਨ ਜੋ ਉਹਨੂੰ ਵਧੀਆ ਲੱਗਿਆ ਜੀ ਉਹਨੇ ਕਰਤਾ ਨਾ ਜੀ ਉਵੇਂ। ਪਰ ਆਪਾਂ ਤਾਂ ਜੋ ਹੈ ਸੀ ਆਪਾਂ ਗਲਤੀ ਮੰਨੀ ਜੀ, ਆਪਾਂ ਉਹਨੂੰ ਕਿਹਾ ਜੀ ਵੀ ਐਦਾਂ ਕਰਕੇ ਗਲਤ ਹੋ ਗਿਆ ਜੀ, ਆਪਾਂ ਤਾਂ ਨਹੀਂ ਚਾਹੁੰਦੇ ਸੀਗੇ ਵੀ ਐਦਾਂ ਹੋਵੇ ਜੀ।
ਆਪਾਂ ਤਾਂ ਇਹ ਚਾਹੁੰਦੇ ਸੀ ਵੀ ਅੰਦਰੋਂ ਅੰਦਰ ਹੀ ਚੱਲਦਾ ਰਹਿੰਦਾ ਸਾਡਾ ਤੇ ਅੰਦਰੋਂ ਅੰਦਰ ਹੀ ਇਹੀ ਆਪਦਾ ਸਵਾਦ ਲਈ ਜਾਂਦੇ, ਤੇ ਉਹ ਆ ਗਈ ਗੱਲ ਕੈਮਰਿਆਂ ਅੱਗੇ, ਤੇ ਹੁਣ ਤੁਹਾਨੂੰ ਕੌਣ ਬਚਾਊ? ਹੁਣ ਆ ਇਹਦੀ ਚੱਲੀ ਪਈ ਹੈ 3,55,000, ਭੈਣ ਚੋ 4 ਲੱਖ ਬੰਦੇ ਤੱਕ ਤੇਰੀ ਗੱਲ ਪਹੁੰਚ ਗਈ ਓ, 4 ਲੱਖ। ਹਜੇ ਸਾਰੇ ਪੰਜਾਬ ਚ ਉੱਡਣੀ, ਅਜੇ ਪਤਾ ਨਹੀਂ ਕਿੰਨੇ ਕਿੰਦੇ ਕੰਨੀ ਪੈਣੀ। ਇਹ ਚੌੜਾ ਹੋ ਕੇ ਤੁਰਦਾ ਹੋਣਾ ਪਿੰਡ 'ਚ ਛਪਰੀ, ਇਹ ਪਤਾ ਹੀ ਇਹਨੂੰ ਮਾਣ ਮਹਿਸੂਸ ਕਰਦਾ ਹੋਣਾ ਇਹ ਚੀਜ਼ ਦਾ ਵੀ। ਇਹ ਕਹਿੰਦਾ ਹੋਣਾ ਮੈਂ ਮਸ਼ਹੂਰ ਹੋ ਗਿਆ, ਮੈਨੂੰ 4 ਲੱਖ ਬੰਦੇ ਨੇ ਵੇਖਿਆ YouTube ਤੇ। ਸਾਲਾ ਨਹੀਂ ਤੇ।
ਆਪਾਂ ਤਾਂ ਕਿਹਾ ਸੀਗਾ ਜੀ ਆਪਾਂ ਪਛਾਣ ਹੋ ਜਾਂਦੇ ਆ ਵੀ ਇਹ ਕੰਮ ਨਹੀਂ ਕਰਦਾ ਮੈਂ, ਪਰ ਲੇਕਿਨ ਉਹਨੇ ਕਿਹਾ ਜੀ, ਉਹ ਕਹਿੰਦਾ ਬਾਈ ਧੱਕੇ ਨਾਲ ਹੀ ਮੇਰੇ ਨਾਲ ਤੋਰਤੀ ਉਹ।
ਧੱਕਾ ਨਹੀਂ ਸੀ, ਤੁਹਾਨੂੰ ਉਹ ਚੰਗੀ ਲੱਗਦੀ ਸੀ?
ਤੁਹਾਡਾ ਪਿਆਰ ਫੇਰ ਹੀ ਪਿਆ ਨਾ, ਜੇ ਆਪਣਾ ਕਿਸੇ ਨਾਲ ਪਿਆਰ ਪੈਂਦਾ ਹੈ, ਆਪਾਂ ਨੂੰ ਉਹ ਚੰਗਾ ਲੱਗਦਾ ਹੈ।
ਹਾਂਜੀ ਹਾਂਜੀ।
ਜਿਹੜਾ ਆਪਣੇ ਨਾਲ ਪਿਆਰ ਕਰਦਾ ਉਹ ਆਪਾਂ ਨੂੰ ਚੰਗਾ ਲੱਗਿਆ, ਤੁਸੀਂ ਫੇਰ ਹੀ ਪਿਆਰ ਕਰਿਆ ਉਹਨੂੰ।
ਹਾਂਜੀ ਹਾਂਜੀ, ਚੰਗਾ ਤਾਂ ਲੱਗਦੇ ਸੀ, ਇਹ ਤਾਂ ਨਹੀਂ ਚੰਗਾ ਨਹੀਂ ਲੱਗਦਾ ਸੀਗਾ ਜੀ, ਪਰ ਲੇਕਿਨ ਏਦਾਂ ਮੇਰੇ ਨਾਲ ਤੋਰਤਾ ਜੀ ਉਹਦਾ।
ਉਹ ਬਿਲਕੁਲ ਸਹੀ ਲੱਗਦਾ ਸਾਨੂੰ ਆਪਦੇ ਹਿਸਾਬ ਨਾਲ। ਉਹ ਕਹਿੰਦਾ ਵੀ ਜੇ ਤੈਨੂੰ ਚੰਗੀ ਲੱਗਦੀ ਸੀ ਤੇ ਤੂੰ ਉਹਨੂੰ ਲੈ ਜਾ ਹੁਣ। ਉਹ ਕਹਿੰਦਾ ਵੀ ਜੇ ਤੈਨੂੰ ਚੰਗਾ ਲੱਗਦਾ ਸੀ ਤੇ ਤੂੰ ਜਾ ਇਹਦੇ ਨਾਲ।
ਹਾਂਜੀ, ਉਹਦਾ ਕੋਈ ਨਾ ਜੀ, ਜੋ ਹੁਣ ਉਹਨੇ ਫਿਰ ਕਰਤਾ ਜੀ, ਉਹਨੇ ਫਿਰ ਸਾਨੂੰ ਅਸੀਂ ਫਿਰ ਜੋ ਤਾਂ ਕਰਨਾ ਸੀਗਾ ਜੀ, ਜੋ ਉਹਨੇ।
ਸਾਲਿਆ ਕਹਿਣਾ ਕੀ ਉਹਨੇ ਜੋ ਫਿਰ ਕਰਤਾ ਜੀ, ਅਸੀਂ ਤਾਂ ਫਿਰ ਜੋ ਫਿਰ ਕਰਨਾ ਹੀ ਸੀ ਨਾ ਜੀ, ਉਹ ਤਾਂ ਜੀ ਆਹ ਤਾਂ ਜੀ, ਕੀ ਕਹਿਣਾ ਕੀ ਉਹ ਇੱਕ ਗੱਲ ਕਰ ਕੋਈ।
ਅਸੀਂ ਫਿਰ ਜੋ ਤਾਂ ਕਰਨਾ ਸੀਗਾ ਜੀ, ਜੋ ਉਹਨੇ ਕਰਤਾ ਜੀ, ਆਪਾਂ ਲੈ ਜੀ ਫਿਰ।
ਇਹੀ ਚੀਜ਼ ਸਾਰੀ ਤੁਹਾਡੇ ਨਾਲ ਗੁਜ਼ਰੇ ਫੇਰ।
ਉਹ ਤਾਂ ਮੰਨਦੇ ਜੀ, ਹੁੰਦਾ ਤਾਂ ਹੈ ਜੀ, ਗਲਤ ਹੋਇਆ।
ਤੇ ਤੁਸੀਂ ਹੁੰਦੇ।
ਇਹ ਜਗ੍ਹਾ ਤੇ ਇਹ ਹੁੰਦਾ ਨਾ, ਇਹਨੇ ਵੀਰ ਪਤਾ ਕੀ ਕਰਨਾ ਸੀ, ਇਹਨੇ ਕਹਿਣਾ ਸੀਗਾ ਚਲਾਈ ਰੱਖੋ ਕੰਮ। ਇਹਨੇ ਕਹਿਣਾ ਸੀ ਮੈਨੂੰ ਬਸ ਮੈਂ ਜਦੋਂ ਘਰੇ ਨਾ ਆਵਾਂ ਉਦੋਂ ਆਇਆ ਕਰੀ। ਇਹਨੇ ਜੋ ਵੀ ਇਹਦੀ ਘਰ ਵਾਲੀ ਦਾ ਆਸ਼ਕ ਹੁੰਦਾ ਵੀ ਜਦੋਂ ਮੈਂ ਘਰੇ ਨਾ ਹੋਵਾਂ ਉਦੋਂ ਆਵੀਂ, ਅੱਗੇ ਪਿੱਛੇ ਨਾ ਆਵੀਂ, ਮੇਰੇ ਹੁੰਦਿਆਂ ਨਾ ਆਵੀਂ। ਇਹਨੇ ਕਹਿਣਾ ਸੀ ਤੁਸੀਂ ਇੱਥੇ ਹੀ ਚਲਾ ਲਓ, ਰਹਿ ਤੂੰ ਮੇਰੇ ਨਾਲ ਹੀ।
ਇਹੀ ਚੀਜ਼ ਸਾਰੀ ਤੁਹਾਡੇ ਨਾਲ ਗੁਜ਼ਰੇ ਫੇਰ।
ਉਹ ਤਾਂ ਮੰਨਦੇ ਜੀ, ਹੁੰਦਾ ਤਾਂ ਹੈ ਜੀ, ਗਲਤ ਹੋਇਆ।
ਇਸ ਜਗ੍ਹਾ ਤੇ ਤੁਸੀਂ ਹੁੰਦੇ ਫਿਰ ਤੁਹਾਡੇ ਦਿਲ ਤੇ ਕੀ ਗੁਜ਼ਰੂਗੀ?
ਹਾਂਜੀ।
ਤੁਹਾਡੀ ਪਤਨੀ ਹੋਵੇ, ਕੋਈ ਗੈਰ ਬੰਦਾ ਤੁਹਾਡੇ ਘਰੇ ਆਵੇ, ਉਹਦੇ ਆ ਕੇ, ਠੀਕ ਹੈ, ਨਾਲ ਤੁਸੀਂ ਕਹਿ ਦੋਗੇ ਵੀ ਤੂੰ ਤੁਰ ਜਾ?
ਹਾਂਜੀ। ਹਾਂਜੀ। ਨਹੀਂ ਜੀ, ਐਦਾਂ ਤਾਂ ਨਹੀਂ ਕੀਤਾ ਜਾਂਦਾ ਜੀ।
ਆਵੇ ਮੰਨ ਗਿਆ ਨਾ, ਇਦਾਂ ਤਾਂ ਨਹੀਂ ਕੀਤਾ ਜਾਂਦਾ ਜੀ। ਇਹਨੂੰ ਪਤਾ ਮੈਂ ਤੋਰ ਨਹੀਂ ਸਕਦਾ, ਪਰ ਹਾਂ ਉਹ ਕੰਮ ਚਲਾਈ ਰੱਖਣਾ ਘਰੇ, ਆਪ ਚ ਚੋਲ ਮੋਲ ਕਰੀ ਰੱਖਣ ਬਸ। ਮੈਂ ਘਰੋਂ ਬਾਹਰ ਹੋਵਾਂ ਕੰਮ ਕੁੰਮ ਤੇ, ਸਾਲਾ ਨਸ਼ੇੜੀ ਜਾਂ ਇਹਦੀਆਂ ਅੱਖਾਂ ਵੇ ਪਰਹਿ ਕੇ ਖਾਦੇ ਹੁੰਦੇ ਜਿਵੇਂ।
ਪਰ ਲੇਕਿਨ ਉਹਨੇ ਤਾਂ ਹਾਂਜੀ।
ਆਹ ਪਿੱਛੋਂ ਮਾਂ ਬੋਲੀ ਧੱਕੇ ਨਾਲ ਹੀ ਤੋਰੀ, ਹੋਰ ਉਹ ਕੀ ਕਰਦੇ ਫਿਰ? ਹੈਂ, ਕੀ ਕਰਦੇ ਹੋ? ਇਹ ਨਾ ਇੰਟਰਵਿਊ ਚੱਲਦੀ ਚ ਹੱਸ ਕੇ ਵੀ ਉੱਠੀ ਏ।
ਉਹਦੇ ਤੋਂ ਗਲਤੀ ਜੋ ਹੋਇਆ ਸੀਗਾ ਜੀ ਆਪਣੇ ਤੋਂ, ਉਹ ਤਾਂ ਆਪਾਂ ਗਲਤੀ ਫੀਲ ਕਰ ਹੀ ਰਹੇ ਸੀਗੇ ਜੀ, ਐਦਾਂ ਕਰਕੇ ਵੀ ਆਪਾਂ ਗਲਤੀ ਹੋ ਗਈ ਮੇਰੇ ਤੋਂ।
ਤੂੰ ਐ ਕਰ ਵੀ ਆਪਦੀ ਭੈਣ ਦੀ ਨਾ ਗੱਲ ਕਰਾ ਦੇ ਉਹਦੇ ਨਾਲ ਜਿੰਦੀ ਜਨਾਨੀ ਨਾਲ ਗੱਲ ਕੀਤੀ, ਠੀਕ ਏ? ਬਾਅਦ ਚ ਉਹ ਵੀ ਤੇਰੇ ਨੂੰ ਸੌਰੀ ਮੰਗ ਲੇਗਾ, ਗਲਤੀ ਮੰਨ ਲੇਗਾ ਤੇਰੇ ਤੋਂ, ਸਾਲਾ ਹੋਇਆ ਗਲਤੀ ਮੰਨਣ ਦਾ।
ਕਾਹਦੀ ਹੈ? ਕਿਸੇ ਦੀ ਧੀ ਭੈਣ ਛੇੜ ਦੋ ਆਪਾਂ ਰਸਤੇ 'ਚ ਜਾਂਦੇ, ਉਹਦੀ ਇੱਜ਼ਤ ਨੂੰ ਹੱਥ ਪਾ ਲਓ ਤੇ ਮੁੜ ਕੇ ਆਪਾਂ ਕਹਦੇ ਮੇਰੇ ਤੋਂ ਗਲਤੀ ਹੋ ਗਈ।
ਨਹੀਂ, ਆਪਾਂ ਇਹ ਤਾਂ ਚਲੋ ਜੋ ਹੋਇਆ ਆਪਣੇ ਨਾਲ ਵੈਸੇ ਗਲਤੀ ਹੋਇਆ ਜੀ।
ਭੈਣ ਚੋਦ ਦਾ ਕਹਿਣਾ ਕੀ ਏ, ਉਹ ਕਹੀ ਜਾਂਦਾ ਵੀ ਇਹ ਕੀ ਏ ਵੀ ਮੰਨ ਕੇ ਚਲੋ ਹਨਾ ਵੀ ਕਿਸੇ ਨੇ ਧੀ ਭੈਣ ਛੇੜ ਕੇ ਤੇ ਬਾਅਦ ਚੋਂ ਕਹਿ ਦੋ ਗਲਤੀ ਹੋ ਗਈ, ਤੇ ਸਾਲਾ ਅੱਗੋਂ ਆਖੀ ਜਾਂਦਾ ਉਹ ਤਾਂ ਜੀ ਆਪਣੇ ਨਾਲ ਗਲਤੀ ਹੋਇਆ, ਸਾਲਾ ਪਰਹਿ ਗਿਆ ਦਾ ਰੱਜਿਆ ਬੈਠਾ।
ਇੱਕ ਵਾਰੀ ਵੀ ਨਹੀਂ ਸੋਚਿਆ ਵੀ ਗੁਆਂਢੀਆਂ ਦੀ ਬਹੂ ਹੈ, ਉਹ ਤੁਹਾਡਾ ਯਾਰ ਬੇਲੀ ਹੈ, ਮੈਂ ਇੱਕ ਯਾਰ ਬੇਲੀ ਦਾ ਘਰ ਪੱਟ ਰਿਹਾ।
ਹਾਂਜੀ, ਨਹੀਂ ਆਪਾਂ ਇੱਥੋਂ ਤੱਕ ਤਾਂ ਸੋਚਿਆ ਨਹੀਂ ਸੀਗਾ ਜੀ।
ਹਾਂ, ਇੱਥੋਂ ਤੱਕ ਪਹਿਲਾਂ ਤਾਂ ਪੱਤਰਕਾਰ ਵੀਰ ਨੂੰ ਮੈਂ ਕਹਿਣਾ ਚਾਹਣਾ ਵੀ ਇਹਨੂੰ ਸਕ੍ਰਿਪਟ ਲਿਖ ਕੇ ਦੇ ਦਿੰਦੇ ਵੀ ਆਹ ਗੱਲ ਦਾ ਮੈਂ ਆਹ ਸਵਾਲ ਪੁੱਛੂੰਗਾ ਤੇ ਤੂੰ ਆਹ ਜਵਾਬ ਦੇ ਦੀ। ਉਹ ਬਾਈ ਤੂੰ ਸਵਾਲ ਪੁੱਛੀ ਜਾਂਦਾ ਉਹਨੂੰ, ਉਹ ਕਨਫਿਊਜ਼ ਹੋਇਆ ਖੜਾ ਵੀ ਮੈਂ ਕਹਿਣਾ ਕੀ ਹੈ।
ਪਰ ਨਾ ਲੇਕਿਨ ਉਹਨਾਂ ਨੇ ਜੋ ਕੀਤਾ ਵੈਸੇ ਠੀਕ ਹੈ ਜੀ।
ਤੁਸੀਂ ਉਹਨਾਂ ਦੇ ਕਈ ਇੰਨੇ
ਸਾਲਾ ਪਹਿਲਾਂ ਦਾ ਉਹਨਾਂ ਨੇ ਜੋ ਕੀਤਾ ਗਲਤ ਕੀਤਾ, ਉਹਨਾਂ ਆਖੀ ਜਾਂਦਾ ਉਹਨਾਂ ਨੇ ਜੋ ਕੀਤਾ ਠੀਕ ਕੀਤਾ। ਤੇਰੇ ਆਪਦੇ ਬਿਆਨ ਹੀ ਨਹੀਂ ਰਲਦੇ ਪਏ ਇੱਕੋ ਇੰਟਰਵਿਊ 'ਚ ਹੀ।
ਕੀਤਾ ਉਹਨਾਂ ਨੇ ਕੀਤਾ, ਸਾਰਾ ਕੰਮ ਤਾਂ ਤੁਹਾਡੇ ਪੈਰੀਂ ਹੋਇਆ।
ਹੋਇਆ ਤਾਂ ਸਾਡੇ ਪੈਰੋਂ ਹੀ, ਪਰ ਗੱਲ ਜੀ।
ਆਵੇ ਮਾਂ ਆ ਵੇਖੋ ਆ ਮਾਂ ਹੱਸ ਕੇ ਉੱਠ ਗਈ ਜੇ, ਉਹਨਾਂ ਨੂੰ ਪਤਾ ਮੇਰਾ ਮੁੰਡਾ ਕਿੱਡੀ ਕੋ ਕਰਤੂਤ ਦਾ ਮਾਲਕ ਏ, ਚਵਲ ਛਪਰੀ ਐ।
ਸਾਡੇ ਪੈਰੋਂ ਹੀ। ਇਹ ਹੈ ਨਾ ਜੀ ਵੀ ਏਦਾਂ ਕਰਕੇ ਆਪਾਂ ਤਾਂ ਉਦਾਂ ਚਾਹੁੰਦੇ ਸੀਗੇ, ਪਰ ਗੱਲਬਾਤ ਜੋ ਕੀਤੀ ਵੀ ਉਹਨੇ ਆਪਣੇ ਨਾਲ ਹੈ। ਆਪਾਂ ਤਾਂ ਲੇਕਿਨ ਉੱਥੋਂ ਤੱਕ ਜਾਂਦੇ ਹੀ ਨਹੀਂ ਸੀ, ਨਾ ਹੀ ਆਪਾਂ ਅੱਜ ਤੱਕ ਇਹੋ ਜਿਹਾ ਕੋਈ ਕੰਮ ਕੀਤਾ ਜੀ, ਪਿੰਡ 'ਚ ਪੁੱਛ ਲਓ। ਪਰ ਆਹ ਪਹਿਲਾ ਚਾਂਸ ਹੋਇਆ ਆਪਣੇ ਨਾਲ ਵੀ।
ਚਾਂਸ ਹੋਇਆ ਕਿਸੇ ਦੇ ਘਰ ਜਾ ਕਿਸੇ ਦਾ ਵੀ ਨੀ ਘਰ, ਆਪਦੇ ਚਾਚੇ ਘਰੇ ਜਾ ਕੇ ਆਪਦੀ ਚਾਚੀ ਨੂੰ ਨਾਲ ਗੱਲ ਕਰ ਲਈ ਤੇ ਉਹ ਚਾਚੇ ਨੇ ਘਰੇ ਤੋਰਤੀ ਤੇ ਪਹਿਲਾ ਚਾਂਸ ਹੀ ਹੋਇਆ। ਪਿੰਡ ਚੋਂ ਪੁੱਛ ਲਓ ਭਲਾ, ਭੈਣ ਚੋ ਬਹੁਤ ਤੂੰ।
ਗਲਤ ਕਰਤਾ ਜੀ।
ਮੈਨੂੰ ਗੁੱਸਾ ਚੜੀ ਜਾਂਦਾ
ਕੀ ਲੱਗਦਾ ਵੀ ਹੁਣ ਤੁਹਾਨੂੰ ਵੀ ਪਿੰਡ ਦੇ ਵਿੱਚ ਕਿਸੇ ਦੇ ਘਰੇ ਵੜਨ ਦੀ ਆਜ਼ਾਦੀ ਹੈ ਕਿ ਕਿਸੇ ਦੇ ਘਰੇ ਵੜ ਜਾਓਗੇ, ਕਿਸੇ ਭੈਣ ਭਰਾ ਨਾਲ ਗੱਲ ਕਰ ਲਓਗੇ ਖੜ ਕੇ?
ਘਰੇ ਤਾਂ ਨਹੀਂ ਜੀ, ਮੰਨਦੇ ਆ ਤੁਹਾਡੀ ਗੱਲ ਨਾਲ ਸਹਿਮਤ ਆ ਜੀ, ਪਰ ਉਹਨਾਂ ਨੇ ਲੇਕਿਨ ਪਹਿਲਾਂ ਵੀ ਕੰਮ ਗਲਤ, ਉਹ ਪਹਿਲਾਂ ਜਨਾਨੀ ਗਲਤੀ ਸੀਗੀ ਜੀ ਉੱਦਾਂ।
ਤੁਸੀਂ ਉਹ ਤੇ ਜਨਾਨੀ
ਕਹਿੰਦਾ ਪਹਿਲਾਂ ਜਨਾਨੀ ਗਲਤੀ ਸੀਗੀ, ਹੈ ਗਲਤ ਸੀ ਤੇ ਤੂੰ ਕਿਉਂ ਕੀਤੀ? ਸਾਲਿਆ ਤੂੰ ਚੰਗੀ ਲੱਭਦਾ।
ਗਲਤ ਸੀ ਤੇ ਫਿਰ ਤੁਸੀਂ ਉਹਦੇ ਘਰੇ ਕਿਉਂ ਜਾਣ ਲੱਗੇ? ਤੁਸੀਂ ਵੀ ਗਲਤ ਸੀ ਕਿਤੇ?
ਅਸੀਂ ਜਾਂਦੇ ਹੁੰਦੇ ਸੀਗੇ ਜੀ, ਪਰ ਉੱਧਰ ਗੱਲਬਾਤ ਹੋ ਗਈ ਜੀ ਤੇ ਆਪਾਂ ਗੱਲਬਾਤ ਕਰ ਲਈ ਜੀ।
ਉਹ ਤਾਂ ਗੱਲਬਾਤ ਹੋ ਗਈ, ਆਪਾਂ ਗੱਲਬਾਤ ਕਰ ਲਈ।
ਸੀ ਤੁਹਾਨੂੰ?
ਸੋਹਣੀ ਲੱਗਦੀ ਸੀ ਉਹਨਾਂ ਨੇ।
ਸੋਹਣੀ ਲੱਗਦੀ ਸੀ, ਫਿਰ ਰੱਖੀ ਕਿਉਂ ਨਾ ਤੁਸੀਂ? ਉਹ ਤਾਂ ਕਹਿੰਦਾ ਵੀ ਜੇ ਤੈਨੂੰ ਸੋਹਣੀ ਲੱਗਦੀ ਹੈ ਲੈ ਜਾ।
ਆਪਾਂ ਤਾਂ ਲੈ ਆਏ ਸੀਗੇ, ਲੇਕਿਨ ਹੁਣ ਹੈ ਹੀ ਨਹੀਂ।
ਆ ਵਿਖਾਉਣੇ ਤੁਹਾਨੂੰ ਸੋਹਣੀ ਨਾਲ, ਆ ਖੜੀ ਜੇ ਸੋਹਣੀ। ਬਹੁਤ ਤੂੰ ਭੈਣ ਚੋਦ ਨੂਰਾ ਫਤਿਹ ਲੱਭੀ ਸੀ।
ਹੈ ਹੀ ਨਹੀਂ ਜੀ, ਉਹ ਉਹਦੇ ਆਏ ਕਰਦੇ ਉਹ ਲੈ ਗਏ ਜੀ।
ਕੌਣ ਲੈ ਗਿਆ ਹੁਣ?
ਉਹ ਲੈ ਗਏ ਜੀ, ਪੇਕੇ ਲੈ ਗਏ ਜੀ।
ਉਹ ਭਰਾਵਾ, ਉਹ ਪਤਾ ਕੀ ਹੋਇਆ, ਵਿਆਹ ਤੋਂ ਬਾਅਦ ਕੁੜੀ ਨੂੰ ਰੋਟੀ ਆਖੀ ਜਾਂਦਾ, ਵਿਆਹ ਤੋਂ ਬਾਅਦ ਕੁੜੀ ਨੂੰ ਲਿਜਾਂਦੇ ਨੀ ਗੇ, ਉਹ ਮਕਲਾਵਾ ਹੁੰਦਾ ਸ਼ਾਇਦ ਵੀ ਕੁਛ ਕੁ ਦਿਨ, 10 ਕੁ ਦਿਨ ਕੁੜੀ ਘਰੇ ਲਾ ਕੇ ਆਉਂਦੀ ਏ। ਉਹ ਉਸ ਕੰਮ ਨੂੰ ਲਗਾਏ ਆ। ਹੁਣ ਤੂੰ ਜਾਏਗਾ, ਉਹਨੂੰ ਲੈ ਕੇ ਆਏਗਾ 10 ਦਿਨਾਂ ਨੂੰ। ਹੁਣ ਉਹ ਨਵੀਂ ਨਾ ਲੈ ਆਈ ਉਹਨੇ ਦਿਨਾਂ 'ਚ, ਉਹ ਮਕਲਾਵੇ ਤੇ ਲੈ ਕੇ ਗਏ ਹੋਏ ਆ 10 ਦਿਨ ਲਈ।
ਕੌਣ ਲੈ ਗਿਆ ਹੁਣ?
ਉਹ ਲੈ ਗਏ ਜੀ, ਪੇਕੇ ਲੈ ਗਏ ਜੀ।
ਤੁਸੀਂ ਆਖਿਆ ਨਹੀਂ ਮੈਂ ਰੱਖਣੀ ਆ, ਮੈਂ ਰੱਖ ਲੈਣਾ?
ਮੈਂ ਤਾਂ ਉਹਨਾਂ ਨੂੰ ਕਿਹਾ ਸੀਗਾ ਜੀ, ਮੈਂ ਤਾਂ ਫਿਰ ਤਾਂ ਹੀ ਲੈ ਕੇ ਆਇਆ ਸੀ, ਰੱਖਣੀ ਸੀ ਤਾਂ ਤਾਂ ਹੀ ਲੈ ਕੇ ਆਂਦੀ ਸੀ ਜੀ ਘਰੇ।
ਲੈ ਕੇ ਨਹੀਂ ਆਇਆ, ਲੈ ਕੇ ਆਇਆ ਇਹ, ਅਗਲਾ ਨੇ ਤੇਰੇ ਨਾਲ ਬੰਨ ਕੇ ਤੋਰੀ ਏ, ਲੈ ਕੇ ਆਇਆ ਸੀ। ਤੂੰ ਐਡਾ ਤੂੰ ਰਾਂਝਾ ਲਿਆਉਣ ਵਾਲਾ।
ਤੁਹਾਡੇ ਘਰੇ ਵੀ ਤੁਹਾਡੀ ਮਾਤਾ ਹੈਗੀ ਆ, ਤੁਹਾਡੀ ਭੈਣ ਆ ਘਰੇ, ਤੁਹਾਡੇ ਪਰਿਵਾਰ ਹੈ। ਆਪਾਂ ਕੀ ਜਿਹੜਾ ਤੁਸੀਂ ਹੁਣ ਕਦਮ ਕਰਿਆ, ਤੁਹਾਨੂੰ ਸ਼ਰਮ ਨਹੀਂ ਆਈ ਵੀ ਮੈਂ ਯਾਰ ਕਰ ਰਿਹਾ, ਵੀ ਮੇਰੇ ਵੀ ਘਰੇ ਭੈਣ ਆ, ਮੇਰੇ ਵੀ ਇੱਕ ਮਾਤਾ ਹੈਗੀ ਆ, ਮੇਰੇ ਵੀ ਘਰੇ ਭਰਜਾਈ ਹੈਗੀ ਆ?
ਹਾਂਜੀ, ਸ਼ਰਮ ਤਾਂ ਗੱਲ ਠੀਕ ਹੈ ਜੀ, ਸਹਿਮਤ।
ਸ਼ਰਮ ਤਾਂ ਗੱਲ ਠੀਕ ਹੈ ਜੀ, ਸਹਿਮਤ ਆ। ਕੰਜਰ ਦਾ ਪਤਾ ਨਹੀਂ ਕੀ ਕੁਛ ਬੋਲੀ ਜਾਂਦਾ। ਕਿੰਨੇ ਖਾਦੇ ਸੀ ਸਵੇਰੇ ਨਿਰਣੇ ਕਾਲਜੇ ਉੱਠ ਕੇ?
ਤਾਂ ਜੀ ਗੱਲ ਸ਼ਰਮ ਤਾਂ ਆਉਂਦੀ ਹੈ ਜੀ, ਇਹ ਸ਼ਰਮ ਦੀ ਕਿਹੜੀ ਗੱਲ ਹੈ ਜੀ, ਸ਼ਰਮ
ਇਹ ਸਾਲਾ ਸੋਨੂ ਸੀਤੋ ਵਾਲਾ ਬਣਿਆ, ਸ਼ਰਮ ਤਾਂ ਆਉਂਦੀ ਹੈ ਜੀ, ਸ਼ਰਮ ਦਾ ਕਿਹੜੀ ਗੱਲ ਹੈ ਜੀ, ਸਾਲਾ ਰੈਪ ਹੀ ਕਰੀ ਜਾਂਦਾ ਇੱਕੋ ਗੱਲ।
ਨਹੀਂ ਆਉਂਦੀ। ਸ਼ਰਮ ਤਾਂ ਆਉਂਦੀ ਹੈ, ਪਰ ਜੋ ਹੁਣ ਹੋ ਹੀ ਗਿਆ ਜੀ ਉਹਦਾ ਫਿਰ ਕੀ ਹੁਣ ਕਰ ਸਕਦੇ ਹਾਂ।
ਤਾਂ ਭੈਣ ਚੋਦ ਨੇ ਪਤਾ ਨਹੀਂ 20 ਵਾਰੀ ਸ਼ਰਮ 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 ਕਹਿਤਾ ਹੋਣਾ ਤੇ ਗੱਲ ਦਾ ਜਵਾਬ ਨਹੀਂ ਦਿੱਤਾ। ਸ਼ਰਮ ਤਾਂ ਆਉਂਦੀ ਜੀ, ਸ਼ਰਮ ਤਾਂ ਆਵੇਗੀ, ਸ਼ਰਮ ਤਾਂ ਆਈ ਸੀ, ਸ਼ਰਮ ਤਾਂ ਆਉਣੀ ਸੀ, ਸ਼ਰਮ ਤਾਂ ਆਵੇਗੀ, ਕੱਲ ਨੂੰ ਆਵੇਗੀ, ਸ਼ਰਮ ਪਰਸੋਂ ਆਵੇ, ਸਾਲਾ ਸ਼ਰਮ ਦਾ।
ਦੋ ਬੱਚਿਆਂ ਦੀ ਮਾਂ ਬੰਦੇ ਕੋਲੋਂ ਉਹਦੀ ਘਰ ਵਾਲੀ ਵੱਖ ਹੋ ਗਈ, ਉਹ ਕਿਹਦੀ ਵਜ੍ਹਾ ਕਰਕੇ ਹੋਈ ਹੈ?
ਹੋਈ ਤਾਂ ਆਪਣੀ ਵਜ੍ਹਾ ਕਰਕੇ ਹੀ ਹੈ ਜੀ, ਚਲੋ ਮੰਨਦੇ ਆ ਜੀ।
ਬੜਾ ਮਾਣ ਵਾਲੀ ਗੱਲ ਹੈ ਸਾਲਿਆ।
ਕੁਝ
ਹੈ ਹੋਈ ਤਾਂ ਅੱਗੋਂ ਐ ਤਿੜਕੇ ਹੋਈ ਤਾਂ ਸਰਦਾਰ ਜੀ ਆਪਣੀ ਵਜ੍ਹਾ ਕਰਕੇ ਹੀ ਹੈ ਜੀ। ਹਾਂ, ਆਪਾਂ ਹੀ ਇੱਕ ਇਹ ਮਹਾਨ ਕੰਮ ਆਪਾਂ ਹੀ ਕੀਤਾ ਜੀ ਸਰਦਾਰ ਜੀ। ਤੁਸੀਂ ਮਾਈਕ ਇੱਧਰ ਕਰੋ ਮੈਨੂੰ ਆ, ਮੈਂ ਟੂਟੀ ਲਾਈ 250 ਵਾਲੀ ਕੰਨਾਂ 'ਚ, ਮੇਰਾ ਫੇਸ ਦੇਖੋ ਸਹੀ ਆ ਰਿਹਾ ਨਾ ਕੈਮਰੇ 'ਚ?
ਗਲਤੀ ਵੀ ਆਪਾਂ ਫੀਲ ਕੀਤੀ ਵੀ ਤੂੰ ਰੱਖ ਲੈ ਇਹਨੂੰ, ਚਲੋ ਮੇਰੇ ਤੋਂ ਗਲਤੀ ਹੋ ਗਈ।
ਲੇਕਿਨ ਉਹ ਜਦੋਂ
ਤੇਰੀ ਭੈਣ ਨਾਲ ਕਰੇ ਗੱਲ ਹੈ ਤੇ ਉਦੋਂ ਬਾਅਦ ਪਤਾ ਕੀ ਕਵੇ, ਭਜਾ ਕੇ ਲੈ ਜੇ ਤੇ ਬਾਅਦ ਚੋਂ ਕਹਿ ਦੇ ਤੂੰ ਰੱਖ ਲੈ ਯਾਰ, ਮੇਰੇ ਤੋਂ ਨਾ ਗਲਤੀ ਹੋ ਗਈ ਵੀਰ, ਤੂੰ ਆਪਦੀ ਭੈਣ ਆਪਦੇ ਕੋਲ ਰੱਖ ਲਾ। ਸਾਲਾ ਨਹੀਂ ਤੇ ਆਂਦਾ ਵੀ ਮੈਂ ਉਹਨੂੰ ਕਹਿਤਾ ਵੀ ਮੇਰੇ ਤੋਂ ਗਲਤੀ ਹੋ ਗਈ ਬਈ ਤੂੰ ਰੱਖ ਲੈ ਯਾਰ, ਮਿੰਨਤ ਵਾਲੀ ਗੱਲ ਏ। ਉਹ ਨਹੀਂ ਰੱਖਦਾ, ਉਹ ਪਤਾ ਨਹੀਂ ਉਹ ਤੂੰ ਤੇਰੇ ਤੋਂ ਚਾਰ ਰਤੀਆਂ ਵੱਧ ਹੋਣਾ, ਉਹ ਕਹਿੰਦਾ ਹੁਣ ਲੈ ਜਾ ਨਾਲ ਹੀ ਹੁਣ।
ਕੋਈ ਕਿਸੇ ਹਿਸਾਬ
ਲਓ ਜੀ, ਆ ਯੋਧੇ ਦੀ ਮਾਂ ਦੇ ਵੀ ਦਰਸ਼ਨ ਕਰੋ।
ਦਿਨ ਰਾਤ ਇੱਧਰ ਹੀ ਰਹਿੰਦੀ ਹੁੰਦੀ ਸੀ।
ਤੁਹਾਡੇ ਘਰੇ?
ਸਾਡੇ ਘਰੇ। ਅਸੀਂ ਇਹਨੂੰ ਬਹੁਤ ਇਹ ਗੱਲ ਆਂਦੇ ਹੁੰਦੇ ਸਾਂ, ਮੈਂ ਆਖਣਾ ਵੀ ਤੂੰ
ਮਾਤਾ ਤੇਰੇ ਮੁੰਡੇ ਕੋਲ ਹੀ ਰਹਿੰਦੀ ਸੀ।
ਠੀਕ ਆ, ਮੁੰਡੇ ਨੂੰ ਕੰਮ ਸੱਦ, ਕਿਤੇ ਵੀ ਮੁੰਡਾ ਕੰਮ ਤੇ ਜਾਂਦਾ ਸੀ, ਮੁੰਡੇ ਨੂੰ ਫੋਨ ਕਰਕੇ ਸੱਦ ਲੈਂਦੀ ਸੀ। 2 ਮਹੀਨੇ
ਤੇ ਮੁੰਡਾ ਨਾ ਉਹਦਾ, ਤੂੰ ਇਹ ਹੁਣ ਆਪਦੇ ਮੁੰਡੇ ਨੂੰ ਸੱਚਾ ਬਣਾਉਂਦੀ ਪਈ ਏ ਤੇ ਮੁੰਡਾ ਨਾ ਉਹਦਾ। ਮੁੰਡੇ ਨੂੰ ਕਿਸੇ ਨੇ ਕਿਹਾ ਸੀਗਾ ਵੀ ਉਹ ਕੰਮ ਤੋਂ ਫੋਨ ਕਰਕੇ ਸੱਦਦੀ ਪਈ ਏ ਤੇ ਮੈਂ ਆਵਾਂ ਘਰੇ? ਦੋਵਾਂ ਨੂੰ ਸਵਾਦ ਚਾਹੀਦਾ ਸੀਗਾ, ਪਰ ਐਂਡ ਤੇ ਉਹ ਵੀ ਨਹੀਂ ਮਿਲਿਆਗਾ, ਉਹ ਲੈ ਹੀ ਘਰੇ ਗਏ। ਇਸ ਕਲਯੁਗੀ ਦੁਨੀਆ 'ਚ ਮੇਰਾ ਰਹਿਣ ਨੂੰ ਹੁਣ ਬਿਲਕੁਲ ਦਿਲ ਨਹੀਂ ਕਰਦਾ। ਕੁਛ ਨਹੀਂ ਬਚਿਆ ਕਹਿਣ ਨੂੰ ਮਿੱਤਰੋ, ਕੁਛ ਨਹੀਂ ਬਚਿਆ। ਇਹਨੂੰ ਆਹ sachdipadtal ਵਾਲੇ ਨੂੰ ਬੰਦੇ ਹੀ ਇਹੋ ਜਿਹੇ ਲੱਭਦੇ। ਪਹਿਲਾਂ ਮਹਿਕ ਦੀ ਮੰਮੀ ਦੀ ਕੀਤੀ, ਹੁਣ ਇਹਦੀ ਕਰਤੀ, ਹੁਣ ਫਿਰ ਕਿਸੇ ਦੀ ਕਰ ਦੇਗਾ। ਧੰਨਵਾਦ ਮੇਰੇ ਵੀਰ ਇੱਥੋਂ ਤੱਕ ਵੇਖਣ ਲਈ।